ਮੇਰਾ ਚੈਨਲ ਦੇਖ ਰਹੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਜਾ ਰਿਹਾ ਹਾਂ ਮਾਛੀਵਾੜਾ ਗੁਰਦੁਆਰਾ ਚਰਨ ਕਮਲ ਸਾਹਿਬ। ਆਓ ਚੱਲੀਏ, ਤੁਹਾਨੂੰ ਉੱਥੇ ਦੇ ਦਰਸ਼ਨ ਕਰਾ ਕੇ ਲਿਆਵਾਂ ਜੀ। ਸੰਗਤ ਜੀ, ਆਪਾਂ ਹੁਣ ਮਾਛੀਵਾੜਾ ਪਹੁੰਚ ਗਏ ਆ ਤੇ ਆਓ ਆਪਾਂ ਹੁਣ ਆ ਮਾਛੀਵਾੜਾ ਦਾ ਇੱਥੇ ਪੰਪ ਆ ਜੀ, ਨਾਲ ਹੀ ਉਹ ਆਪਣੇ ਗੁਰਦੁਆਰਾ ਸਾਹਿਬ ਦੇ ਦੁਆਰ ਨੇ, ਗੁਰਦੁਆਰਾ ਚਰਨ ਕਮਲ ਸਾਹਿਬ ਜੀ। ਆਓ ਆਪਾਂ ਹੁਣ ਉਧਰ ਨੂੰ ਰਾਹੇ ਪਈਏ। ਆਓ ਜੀ, ਆਪਾਂ ਆ ਗਏ ਆ ਜੀ ਗਣੀ ਖਾਂ ਨਬੀ ਖਾਂ ਗੇਟ। ਸੰਗਤ ਜੀ ਦੇਖੋ ਜੀ, ਗਣੀ ਖਾਂ ਨਬੀ ਖਾਂ ਗੇਟ ਜੀ, ਦਰਸ਼ਨ ਕਰ ਲਓ। ਸੰਗਤ ਜੀ, ਆਪਾਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਵਿਖੇ ਪਹੁੰਚ ਗਏ ਹਾਂ। ਆਓ ਆਪਾਂ ਅੰਦਰ ਚੱਲਦੇ ਹਾਂ ਤੇ ਇਹ ਇੱਥੇ ਦੇ ਬਾਜ਼ਾਰ ਵਗੈਰਾ ਲੱਗੇ ਹੋਏ ਆ, ਸਜੇ ਹੋਏ ਆ। ਇੱਧਰ ਸੰਗਤ ਆਈ ਜਾਂਦੀ ਹੈ, ਜਾਈ ਜਾਂਦੀ ਹੈ ਜੀ। ਦਸ਼ਮੇਸ਼ ਕਕਾਰ ਹਾਊਸ ਵੀ ਹੈ ਇੱਥੇ ਤੇ ਇੱਧਰ ਵੀ ਬਾਜ਼ਾਰ ਸਜੇ ਹੋਏ ਆ, ਦੇਖ ਸਕਦੇ ਹੋ। ਅੰਦਰ ਚੱਲਦੇ ਆ ਜੀ ਅੰਦਰ। ਇਹ ਸੰਗਤ ਜੀ ਸਿੱਖ ਅਜਾਇਬ ਘਰ ਮਾਛੀਵਾੜਾ ਸਾਹਿਬ, ਇੱਧਰ ਵੀ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ ਹੈ। ਤੇ ਉਧਰ ਹੈ ਮਿਊਜ਼ੀਅਮ, ਉਹ ਤੁਹਾਨੂੰ ਬਾਅਦ ਚ ਮੈਂ ਲੈ ਕੇ ਚੱਲਦਾ ਜੀ। ਪਹਿਲਾਂ ਆਪਾਂ ਗੁਰਦੁਆਰਾ ਸਾਹਿਬ ਜਾ ਆਈਏ। ਆਓ ਆਪਾਂ ਇੱਥੇ ਜੋੜੇ ਉਤਾਰ ਦਿੰਨੇ ਆ। ਚਲੋ ਮੈਂ ਉੱਥੇ ਉਤਾਰਦਾ, ਇਹ ਜੋੜਾ ਘਰ ਹੈ ਜੀ ਬਾਹਰਲੇ ਪਾਸੇ।
ਮਾਤ ਦੀ ਜਿਹੜੀ ਵਿਚਾਰਧਾਰਾ ਹੈ ਅੱਗੇ ਪ੍ਰਗਟ ਹੋਈ। ਜੀਉ ਦਾਤੇ ਕਾ ਖੋਲ ਦਿੱਤਾ ਖਜ਼ਾਨਾ, ਤਾਂ ਮੇਰਾ ਮਨ ਭਇਆ ਨਿਧਾਨਾ। ਦਸ਼ਮ ਪਾਤਸ਼ਾਹ ਪਿਓ ਦਾਦਾ ਮੰਨਣ ਕਰਦੇ ਨੇ ਦਾਦਾ ਗੁਰੂ ਨਾਨਕ ਸਾਹਿਬ, ਤੇ ਉਹਨਾਂ ਦੇ ਹੀ ਫਿਰ ਗੁਰੂ ਸਵਾਰਿਓ ਪੁੱਤਰ ਦੇ ਰੂਪ ਵਿੱਚ ਬਾਬਾ ਲਹਿਣਾ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਗੁਰੂ ਸਵਾਰਿਓ ਧਰਮ ਗਵਾ ਬੈਠੇ ਸਨ, ਗਰੀਬ ਨਿਵਾਜ ਗੁਰੂ ਨਾਨਕ ਪਾਤਸ਼ਾਹ ਆਏ ਇਸ ਧਰਤੀ ਤੇ ਔਰ ਇਸ ਜਲਦੇ ਬਲਦੇ ਸੰਸਾਰ ਦੇ ਵਿੱਚ ਆਪ ਗੁਰੂ ਨਾਨਕ ਪਾਤਸ਼ਾਹ ਜੀ ਨੇ ਸੰਮਤ ਪੰਦਰਾਂ ਸੌ ਇਕਾਹਠ ਨੂੰ ਪਿਤਾ ਬਾਬਾ ਕਲਿਆਣ ਦਾਸ,
ਆਓ ਆਪਾਂ ਹੁਣ ਅੰਦਰ ਆ ਚੁੱਕੇ ਹਾਂ ਸੰਗਤ ਜੀ, ਦਰਸ਼ਨ ਕਰਾਉਣਾ ਮੈਂ ਤੁਹਾਨੂੰ ਪਹਿਲਾਂ। ਇਹ ਇੱਧਰ ਵੀ ਦਰਸ਼ਨ ਕਰ ਲਓ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ। ਵਾਹਿਗੁਰੂ ਜੀ।
ਮਾਤਾ ਤ੍ਰਿਪਤਾ ਦੇ ਘਰ ਪ੍ਰਕਾਸ਼ ਪ੍ਰਾਪਤ ਕੀਤਾ।
ਘੋਰ ਕਾਮ ਭਵ ਜੀਵ ਲਖਾਰੇ, ਸਸ ਸਮਿ ਉਦਿਤ ਕਰੇ ਸੁਖਾਰੇ।
ਆਓ ਇੱਧਰ ਤੁਹਾਨੂੰ ਨਿਸ਼ਾਨ ਸਾਹਿਬ ਜੀ ਦੇ ਦਰਸ਼ਨ ਕਰਾਵਾਂ।
ਤਾਂ ਬੇਨਤੀ ਕਰਦੇ ਹਾਂ, ਨੌਜਵਾਨ ਬੱਚੇ ਸਵੇਰੇ ਵੀ ਗੱਲ ਕਰ ਰਹੇ ਸੀ ਦਾਸ ਨਾਲ, ਹੱਥ ਜੋੜ ਕੇ ਬੇਨਤੀ ਕਰਕੇ ਕਰਾਓ, ਕਹਿਣਗੇ ਕੱਤਕ ਚ ਕਿਉਂ ਨਹੀਂ ਗੁਰਪੁਰਬ ਆਇਆ, ਅੱਗੇ ਕਿਉਂ ਹੋ ਗਿਆ?
ਨਿਸ਼ਾਨ ਸਾਹਿਬ ਝੂਲ ਰਹੇ ਨੇ ਜੀ
ਮੈਂ ਕਿਹਾ ਇਹ ਲਿਖਿਆ ਹੋਇਆ ਪੰਡਤਾਂ ਦਾ, ਪੰਡਤਾਂ ਨੇ ਜੰਤਰੀ ਬਣਾਈ, ਆਪਾਂ ਨਹੀਂ ਬਣਾਈ।
ਉੱਪਰ, ਮੇਰੇ ਖਿਆਲ ਥੋੜੀ ਬਹੁਤੀ ਰਿਪੇਅਰ ਚੱਲ ਰਹੀ ਆ, ਜਿਹੜੇ ਕਾਰੀਗਰ ਮਿਸਤਰੀ ਨੇ ਉਹ ਲੱਗੇ ਹੋਏ ਆ।
ਇਸ ਕਰਕੇ ਇਹ ਜਦੋਂ ਉਹਨਾਂ ਦੇ ਹਿਸਾਬ ਨਾਲ ਆਏਗਾ ਫਿਰ ਆਪਾਂ ਨੂੰ ਉਹੀ ਮਨਾਉਣਾ ਪੈਣਾ।
ਨਿਸ਼ਾਨ ਸਾਹਿਬ, ਵਾਹਿਗੁਰੂ ਵਾਹਿਗੁਰੂ।
ਤੇ ਕਹਿਣ ਲੱਗੇ ਫਿਰ ਨਾਨਕਸ਼ਾਹੀ ਕੀ ਸੀ? ਮੈਂ ਕਿਹਾ ਨਾਨਕਸ਼ਾਹੀ ਉਹ ਸੀ ਜਿਸ ਵਿੱਚ ਡੇਟਾਂ ਪੱਕੀਆਂ ਕਰ ਦਿੱਤੀਆਂ ਗਈਆਂ ਸਨ।
ਇਹ ਦੇ ਇੱਧਰ
ਤੇ ਆਹ ਦੋ ਹਜ਼ਾਰ ਤੇਈ ਹੈ ਨਾ, ਇਹਦੇ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਗੁਰਪੁਰਬ ਸਾਰੀ ਜੰਤਰੀ
ਇਹ ਅੱਜ ਦਾ ਹੁਕਮਨਾਮਾ ਸਾਹਿਬ ਆ ਜੀ।
ਪੂਰੇ ਵੀਹ ਸੌ ਤੇਈ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਕੱਲ੍ਹ ਵੀ ਮੈਂ ਜੰਤਰੀ ਜੋੜ ਰਿਹਾ ਸੀ, ਪਿਛਲੇ ਦੋ ਮਹੀਨਿਆਂ ਦੇ ਇੱਥੇ ਆਪਾਂ ਮਨਾਉਣਾ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਪ੍ਰਕਾਸ਼ ਨਹੀਂ।
ਬਹੁਤ ਸੋਹਣੀ ਫੋਟੋ ਲੱਗੀ ਆ। ਮਾਛੀਵਾੜਾ ਦੇ ਜੰਗਲਾਂ ਵਿੱਚ ਗੁਰੂ ਗੋਬਿੰਦ ਸਿੰਘ ਜੀ ਸੋ ਰਹੇ ਨੇ।
ਗੁਰੂ ਸਾਹਿਬ ਨੇ ਕੱਤਕ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਮਨਾ ਰਹੇ ਹਾਂ, ਤੇ ਕੱਤਕ ਚ ਨਹੀਂ ਆਇਆ, ਮਗਰ ਆ ਸਾਰੇ
ਇੱਧਰ ਗਿਆਨੀ ਜੀ ਕੜਾਹ ਪ੍ਰਸ਼ਾਦ ਦੇ ਰਹੇ ਨੇ ਤੇ ਸਾਹਮਣੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਓ।
ਗੁਰਪੁਰਬ ਤਾਂ ਮਨਾਵਾਂਗੇ, ਸਿੱਖੀ ਦੇ ਸਬਕ ਨੂੰ ਪੱਲੇ ਬੰਨਾਂਗੇ, ਗੁਰੂ ਦੀਆਂ ਵਡਿਆਈਆਂ ਸਿਫਤਾਂ ਕਰਾਂਗੇ।
ਦਰਸ਼ਨ ਕਰੋ ਜੀ ਗੁਰਦੁਆਰਾ ਚਰਨ ਕਮਲ ਸਾਹਿਬ।
ਪਰ ਸਾਡੇ ਵਿੱਚ ਇਹ ਘਾਟ ਹੈ ਸਿੱਖ ਪੰਥ ਵਿੱਚ, ਇਹਨਾਂ ਦੀ ਆਪਣੀ ਜੰਤਰੀ। ਬਾਹਮਣ ਇੱਕ ਪਾਸੇ ਤਾਂ ਭਾਖਿਆ ਕਾ ਕੋਠਾ ਬੱਕਰਾ ਖਾ ਲੈਂਦਾ ਸੀ, ਦੂਜੇ ਪਾਸੇ ਕਹਿੰਦੇ ਇਸ਼ਨਾਨ ਕਰੋ ਤੀਰਥਾਂ ਦਾ, ਸੁੱਚੇ ਹੋ ਗਏ।
ਦਰਸ਼ਨ ਕਰੋ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ।
ਏਦਾਂ ਭਰਮ ਵਿੱਚ ਪਾਇਆ ਸੀ, ਕਰਮ ਕਾਂਡਾਂ ਵਿੱਚ ਪਿਆ ਹੋਇਆ ਸੀ।
ਤੇ ਸਿੰਘ ਸਾਹਿਬ ਉੱਧਰ ਕਥਾ ਕਰ ਰਹੇ ਨੇ, ਸਰਵਣ ਹੋ ਰਹੀ ਹੈ, ਸੁਣੋ ਜੀ।
ਤੀਸਰਾ ਸੀ ਜੋਗੀ ਜੁਗਤ ਨਾ ਜਾਣੈ ਅੰਧ, ਤੀਨੇ ਉਜਾੜੇ ਕਾ ਬੰਦ। ਤੀਸਰਾ ਸੀ ਜੋਗੀ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੇ ਜੀਆਂ ਕਾ। ਗੁਰੂ ਨਾਨਕ ਸਾਹਿਬ ਨੇ ਥਾਂ ਥਾਂ ਤੇ ਧਰਮਸ਼ਾਲਾ ਕਾਇਮ ਕੀਤੀਆਂ ਔਰ ਬਖਸ਼ਿਸ਼ ਕੀਤੀ, ਸਤ ਸੰਗਤ ਦੀ ਦਾਤ ਦਿੱਤੀ। ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ, ਇਹ ਦਰਖਤ ਕਿਹੜਾ ਹੈ? ਜੰਡ ਦਾ ਜੀ?
ਹਾਂਜੀ ਜਾਨ ਸਾਹਿਬ,
ਜੰਡ ਸਾਹਿਬ, ਠੀਕ ਆ ਜੀ।
ਇਹ ਇਹ ਛੋਟਾ ਸੀਗਾ ਜਦੋਂ ਗੁਰੂ ਸਾਹਿਬ ਆ ਗਏ ਨੇ ਥੱਲੇ ਇੱਥੇ ਬਰਾਜੇ ਸੀਗੇ ਤੇ ਉਧਰ ਜਗ੍ਹਾ ਹੈ ਨਹੀਂ ਸੀ ਕੋਈ ਪੈਣ ਨੂੰ, ਨਾ ਉਹਨਾਂ ਕੋਲ ਕੋਈ ਕੱਪੜਾ ਹੀ ਸੀਗਾ ਕੋਈ, ਹਾਲੇ ਜੰਗਲ ਸੀਗਾ ਬਸ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਹਾਂਜੀ ਹਾਂ, ਜੰਗਲ ਸੀ ਮਾਛੀਵਾੜੇ ਦੇ।
ਇਹਦੇ ਥੱਲੇ ਆ ਕੇ ਬੂਟਾ ਛੋਟਾ ਸੀ, ਫਿਰ ਇੱਥੇ ਪੈ ਗਏ ਸੀਗੇ।
ਠੀਕ ਆ ਜੀ, ਠੀਕ ਠੀਕ। ਤੁਹਾਡਾ ਸ਼ੁਭ ਨਾਮ ਬਾਬਾ ਜੀ?
ਦਰਸ਼ਨ ਸਿੰਘ ਆ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਇਹ ਜਿਹੜਾ ਦਰਖਤ ਹੈ ਇਹ ਜੰਡ ਦਾ ਦਰਖਤ ਆ। ਤੁਸੀਂ ਦੇਖ ਸਕਦੇ ਹੋ ਕਿੰਨਾ ਸੰਘਣਾ, ਕਿੰਨਾ ਇਹ ਬਿਰਧ ਵੀ ਆ, ਪਰ ਦੇਖੋ ਐ ਹਰਾ ਹੈਗਾ, ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ।
ਉੱਪਰ ਤੱਕ ਦੇਖ ਸਕਦੇ ਹੋ, ਹਰਾ ਹੈਗਾ ਜੀ ਇਹ। ਤੇ
ਇਹ ਤਾਂ ਬਹੁਤ ਸੰਭਾਲ ਕਰਕੇ ਰੱਖਿਆ ਹੋਇਆ।
ਜੀ ਜੀ ਇਹ ਜੰਡ ਸਾਹਿਬ ਦਾ ਦਰ- ਦਰਖਤ ਆ ਜੀ। ਦੇਖੋ, ਇਹ ਥੱਲੇ ਨਾ ਉਹ ਸਪੋਰਟਾਂ ਲਾਈਆਂ ਇੰਗਲੈਂਡ ਲਾ ਕੇ ਲੋਹੇ ਦੇ। ਇਹ ਦੇਖੋ, ਸਪੋਰਟਾਂ ਲਾਈਆਂ ਵੀ ਇਹ ਲੱਕੜੀ ਕਿਤੇ ਖਰਾਬ ਨਾ ਹੋ ਜਾਏ, ਟੁੱਟ ਨਾ ਜਾਵੇ ਕਿਤੋਂ। ਸਾਰੇ ਪਾਸੇ ਆ ਦੇਖੋ ਜੀ, ਸਪੋਰਟਾਂ ਹੀ ਸਪੋਰਟਾਂ ਲੱਗੀਆਂ ਹੋਈਆਂ। ਬਾਕੀ ਤੁਹਾਨੂੰ ਮੈਂ ਇੱਥੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਦੱਸ ਦਿੱਤਾ ਹੈਗਾ। ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਪਣੇ ਦੋ ਵੱਡੇ ਸਾਹਿਬਜ਼ਾਦੇ ਅਤੇ ਕੁਝ ਸਿੰਘਾਂ ਦੀ ਸ਼ਹੀਦੀ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਚਾਲੇ ਪਾ ਕੇ ਪਿੰਡ ਚੂਹੜਪੁਰ ਵਿਖੇ ਪਹੁੰਚ ਕੇ ਇੱਕ ਝਾੜ ਹੇਠਾਂ ਵਿਸ਼ਰਾਮ ਕੀਤਾ, ਜਿੱਥੇ ਹੁਣ ਗੁਰਦੁਆਰਾ ਸ੍ਰੀ ਝਾੜ ਸਾਹਿਬ ਸੁਸ਼ੋਭਿਤ ਹੈ। ਗੁਰੂ ਜੀ ਨੇ ਝਾੜ ਸਾਹਿਬ ਤੋਂ ਪਿੰਡ ਪਵਾਤ ਸਹਿਜੋ ਮਾਜਰਾ ਹੁੰਦੇ ਹੋਇਆਂ ਮਾਛੀਵਾੜੇ ਦੇ ਜੰਗਲਾਂ ਨੂੰ ਭਾਗ ਲਾਏ। ਗੁਰੂ ਜੀ ਨੇ ਇੱਥੇ ਇੱਕ ਖੂਹ ਤੇ ਪਹੁੰਚ ਕੇ ਜਲ ਛਕਿਆ। ਫਿਰ ਜੰਡ ਦੇ ਦਰਖਤ ਹੇਠ ਖੂਹ ਤੋਂ ਲਿਆਂਦੀ ਮਿੱਟੀ ਦੀ ਟਿੰਡ ਨੂੰ ਸਿਰਹਾਣੇ ਰੱਖ ਕੇ ਆਰਾਮ ਕੀਤਾ। ਉਹ ਖੂਹ ਸਰੋਵਰ ਦੇ ਨੇੜੇ ਅਤੇ ਜੰਡ ਦਾ ਦਰਖਤ ਗੁਰਦੁਆਰਾ ਸਾਹਿਬ ਦੇ ਸੱਜੇ ਪਾਸੇ ਅੱਜ ਵੀ ਮੌਜੂਦ ਹਨ। ਇੱਥੇ ਗੁਰੂ ਜੀ ਨੇ ਪ੍ਰਮਾਤਮਾ ਨੂੰ ਯਾਦ ਕਰਦਿਆਂ ਇਹ ਸ਼ਬਦ ਉਚਾਰਨ ਕੀਤਾ। ਖਿਆਲ ਪਾਤਸ਼ਾਹੀ ਦਸਵੀਂ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਓਢਣ, ਨਾਗ ਨਿਵਾਸਾਂ ਦੇ ਰਹਿਣਾ, ਸੂਲ ਸਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦੇ ਸਹਿਣਾ, ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਠ ਖੇੜਿਆਂ ਦਾ ਰਹਿਣਾ। ਦਰਸ਼ਨ ਕੀਤੇ। ਇਹ ਜੰਡ ਦਾ ਦਰਖਤ ਹੈ ਜੰਡ ਸਾਹਿਬ। ਇਹ ਤੁਸੀਂ ਤੁਹਾਨੂੰ ਮੈਂ ਦਰਸ਼ਨ ਕਰਾ ਹੀ ਦਿੱਤੇ ਆ। ਬਹੁਤ ਸੰਘਣਾ ਹੈਗਾ। ਤੇ ਆਓ ਆਪਾਂ ਹੁਣ ਦੂਸਰੇ ਪਾਸੇ ਤੁਹਾਨੂੰ ਮੈਂ ਇੱਥੋਂ ਦਰਸ਼ਨ ਕਰਾ ਦੇਵਾਂ ਸਾਰੇ ਪਾਸੇ ਦੇ। ਅੰਦਰ ਕਥਾ ਚੱਲ ਰਹੀ ਹੈ, ਆਪਾਂ ਦਰਸ਼ਨ ਵੀ ਕਰ ਆਏ ਆ, ਮੱਥਾ ਵੀ ਟੇਕ ਆਏ ਆ ਜੀ। ਇਹ ਲੰਗਰ ਹਾਲ ਆ ਜੀ, ਸਾਹਮਣੇ ਦਿਖ ਰਿਹਾ। ਆਪਾਂ ਤੁਹਾਨੂੰ ਉਧਰਲੇ ਵੀ ਦਰਸ਼ਨ ਬਾਅਦ ਚ ਕਰਾਉਂਦੇ ਆ ਜੀ। ਇਹ ਵਾਹਿਗੁਰੂ ਖਾਲਸਾ ਫਤਿਹ ਜੀ।
ਸਿੱਖੀ ਦੇ ਇਸ ਵਿਚਾਰ ਅੱਗੇ ਤੋਰਨ ਵਾਸਤੇ ਕਿ ਇਹ ਜਿਹੜੀ ਵਿਚਾਰਧਾਰਾ ਹੈ ਸੱਚੀ ਮੁੱਚੀ ਹੈ, ਉਸ ਵਿਚਾਰਧਾਰਾ ਨੂੰ ਰੋਕਣ ਰੋਕਿਆ ਵੀ ਇਹ ਜਾ ਸਕਦਾ
ਨਿਸ਼ਾਨ ਸਾਹਿਬ ਦੇ ਦਰਸ਼ਨ ਮੈਂ ਤਾਂ ਕਰਾ ਦਿੱਤੇ, ਦੁਬਾਰਾ ਫਿਰ ਕਰ ਲਓ ਜੀ, ਝੂਲ ਰਹੇ ਨੇ।
ਤਾਂ ਕਿ ਇਹ ਵਿਚਾਰ ਅੱਗੇ ਤੁਰ ਸਕੇ ਔਰ ਦਸ ਜਾਮਿਆਂ ਤੱਕ ਇਸ ਵਿਚਾਰ ਨੂੰ, ਸਿੱਖੀ ਦੇ ਸਬਕ ਨੂੰ ਸਤਿਗੁਰੂ ਜੀ ਗੁਰੂ ਸਾਹਿਬ ਚੰਗੇ ਇਨਸਾਨ ਦੀ ਘਾੜਤ ਘੜਨ ਵਾਲੇ ਦੀ ਗੱਲ ਮੰਨਣ ਤੋਂ ਮਨੁੱਖ ਪਿੱਛੇ ਹਟ ਜਾਂਦਾ ਹੈ।
ਆਓ ਆਪਾਂ ਹੁਣ ਬਾਹਰ ਤੁਹਾਨੂੰ ਦੂਜੇ ਪਾਸੇ ਦੇ ਦਰਸ਼ਨ ਕਰਵਾ ਦਈਏ।
ਮੰਨਦਾ ਨਹੀਂ। ਇਸੇ ਕਰਕੇ ਤਾਂ ਸਾਹਿਬ ਪੂਰਨ ਛੋਟੇ ਨਾਮ ਦਾ ਲੈਣਾ ਚਾਹੁੰਦੀ ਅਜੇ ਗੁਰ ਪ੍ਰਣਾਲੀ ਸ਼ੁਰੂ ਲਿਆ ਵਿਚਾਰ ਕਰਕੇ
ਏਕਮਕਾਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇਤਿਹਾਸਕ ਖੂਹ ਹੈ ਜੀ। ਸਾਧ ਸੰਗਤ ਜੀਓ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਠ ਪੋਹ ਦੀ ਰਾਤ ਨੂੰ ਮਾਛੀਵਾੜੇ ਦੇ ਸੰਘਣੇ ਜੰਗਲਾਂ ਵਿੱਚੋਂ ਇਸ ਖੂਹ ਤੇ ਪਹੁੰਚੇ। ਗੁਰੂ ਜੀ ਨੇ ਇਸ ਖੂਹ ਤੋਂ ਜਲ ਛਕਿਆ ਅਤੇ ਇੱਥੋਂ ਚੜ੍ਹਦੇ ਵੱਲ ਸੱਤਰ ਗਜ ਦੀ ਦੂਰੀ ਤੇ ਜੰਡ ਥੱਲੇ ਜਾ ਕੇ ਆਰਾਮ ਕੀਤਾ, ਜਿਹੜਾ ਮੈਂ ਤੁਹਾਨੂੰ ਜੰਡ ਸਾਹਿਬ ਦੇ ਪਹਿਲਾਂ ਦਰਸ਼ਨ ਕਰਾ ਚੁੱਕਿਆ ਹਾਂ। ਸੰਗਤ ਜੀ, ਇਸ ਹੀ ਖੂਹ ਤੇ ਗੁਰੂ ਜੀ ਨੇ ਸਿੰਘਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਅਤੇ ਪੰਜ ਬਾਣੀਆਂ ਦਾ ਨਿਤਨੇਮ ਕਰਨ ਦਾ ਹੁਕਮ ਦਿੱਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਇਸ ਪਵਿੱਤਰ ਖੂਹ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਵਿੱਤਰ ਚਰਨ ਕਮਲਾਂ ਦੀ ਛੋਹ ਪ੍ਰਾਪਤ ਹੈ। ਵਾਹਿਗੁਰੂ ਜੀ, ਵਾਹਿਗੁਰੂ ਜੀ। ਇਹ ਸੰਗਤ ਜੀ, ਇਹ ਹਲਟ ਹੈ ਉਸ ਜ਼ਮਾਨੇ ਦਾ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ। ਇਹ ਉਹੀ ਨਿਸ਼ਾਨੀ ਹੈ, ਇੱਥੇ ਝੂਲ ਰਹੇ ਨੇ, ਨਿਸ਼ਾਨ ਸਾਹਿਬ ਉੱਤੇ ਲੱਗੇ ਨੇ। ਇਹ ਦੇਖੋ ਜੀ, ਇਹ ਉਸ ਵੇਲੇ ਦੇ ਹਲਟ ਨੇ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਇਹ ਪਵਿੱਤਰ ਸੰਗਤ ਜੀ ਖੂਹ ਹੈ। ਆਹ ਦੇਖੋ, ਇਹਦੇ ਆਲੇ ਦੁਆਲੇ ਇਹਨੂੰ ਸ਼ੀਸ਼ੇ ਦੇ ਨਾਲ ਤੇ ਜਾਲੀ ਨਾਲ ਬੰਦ ਕੀਤਾ ਹੋਇਆ ਹੈ ਤਾਂ ਜੋ ਅੰਦਰ ਕੋਈ ਜਾਨਵਰ ਜਾਂ ਕੋਈ ਹੋਰ ਮੱਖੀ ਮੱਛਰ ਨਾ ਜਾ ਸਕੇ। ਆਹ ਟਿੰਡਾਂ ਉਸੇ ਤਰ੍ਹਾਂ ਲੱਗੀਆਂ ਹੋਈਆਂ ਹਨ। ਇਹ ਟਿੰਡਾਂ ਦੇ ਦਰਸ਼ਨ ਕਰੋ ਜੀ। ਆਹ ਦੇਖੋ, ਟਿੰਡਾਂ ਲੱਗੀਆਂ ਹੋਈਆਂ ਹਨ। ਇਹ ਅੱਜ ਕੱਲ੍ਹ ਜਿਹੜਾ ਹੈ ਕੋਈ ਮੋਟਰ ਵਗੈਰਾ ਅੰਦਰ ਚੱਲ ਰਹੀ ਹੈ, ਉਹ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੰਦਾ ਹਾਂ ਜੀ। ਆਹ ਦੇਖੋ, ਇਹ ਸ਼ੀਟ ਲੱਗੀ ਹੋਈ ਹੈ ਕੋਈ। ਆਹ ਟਿੰਡਾਂ ਦੇ ਤੁਹਾਨੂੰ ਮੈਂ ਦਰਸ਼ਨ ਕਰਵਾ ਦਿੱਤੇ ਆ ਜੀ। ਇਹ ਉਸ ਟਾਈਮ ਤੇ ਟਿੰਡਾਂ ਹੁੰਦੀਆਂ ਸਨ।
ਤੇਰਾ ਤੂੰ ਪਿਓ ਤੇਰੋ ਮਨ
ਸੰਗਤ ਜੀ, ਇਸ ਜਗ੍ਹਾ ਜਿਹੜਾ ਟੂਟੀਆਂ ਤੇ ਜਲ ਹੈ, ਉਹ ਇਸ ਪਵਿੱਤਰ ਖੂਹ ਦਾ ਜਲ ਹੈ।
ਨਾਹਿ
ਇਹ ਲਿਖਿਆ ਵੀ ਹੋਇਆ ਹੈ, ਪਵਿੱਤਰ ਖੂਹ ਦਾ ਜਲ ਇੱਥੋਂ ਛਕ ਕੇ ਜਾਓ ਜੀ। ਆਪਾਂ ਵੀ ਲਓ, ਛਕ ਲੈਂਦੇ ਆ ਜੀ। ਵਾਹਿਗੁਰੂ ਜੀ। ਸੰਗਤ ਜੀ, ਤੁਸੀਂ ਵੀ ਇੱਧਰ ਆਓ ਤੇ ਇਸ ਪਵਿੱਤਰ ਖੂਹ ਦਾ ਜਲ ਜ਼ਰੂਰ ਛਕੋ ਅਤੇ ਇਸ ਇਤਿਹਾਸਕ
ਵਾਹਿਗੁਰੂ ਦਾ ਸਾਖਸ਼ਾਤ ਪ੍ਰਤਮਾ ਵਰਣਨ ਕਰੀਏ।
ਗੁਰਦੁਆਰਾ ਸਾਹਿਬ ਚਰਨ ਛੋਹ ਪ੍ਰਾਪਤ ਦਰਸ਼ਨ ਜ਼ਰੂਰ ਕਰਕੇ ਜਾਓ ਜੀ।
ਪਵਿੱਤਰ ਮਨ ਨਾਲ ਬੇਨਤੀਆਂ ਕਰ ਰਹੇ ਨੇ ਤੇ ਕਹਿੰਦੇ ਰੱਬ ਨੂੰ ਬੇਨਤੀ ਮੰਨਣੀ ਪਈ। ਇਸੇ ਸ਼ਬਦ ਦੀ ਆਖਰੀ ਪੰਕਤੀ ਸਾਂਝੀ ਕਰਾਂ, ਜਿੱਥੇ ਆਪਾਂ ਪੜਾਂਗੇ
ਇਹ ਗੁਰਦੁਆਰਾ ਸਾਹਿਬ ਦੇ ਮੈਂ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਹਨ।
ਦੂਧ ਪੀਆਏ ਭਗਤ ਘਰ ਗਿਆ, ਨਾਮੇ ਹਰ ਕਾ ਦਰਸ਼ਨ।
ਸੰਖੇਪ ਇਤਿਹਾਸ ਸੰਗਤ ਜੀ ਇੱਥੇ ਲਿਖਿਆ ਹੋਇਆ ਹੈ। ਜਦੋਂ ਗੁਰੂ ਸਾਹਿਬ ਸ੍ਰੀ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਮਕੌਰ ਦੀ ਗੜ੍ਹੀ ਵਿੱਚੋਂ ਦੋਵੇਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਉਪਰੰਤ ਪੰਜ ਪਿਆਰੇ ਸਾਹਿਬਾਨ ਦਾ ਹੁਕਮ ਮੰਨਦੇ ਹੋਏ ਜਿਗਰਾ ਕਲਗੀ ਭਾਈ ਸੰਗਤ ਸਿੰਘ ਨੂੰ ਸੌਂਪ ਕੇ ਪੋਹ ਮਹੀਨੇ ਦੀ ਠੰਡੀ ਠਾਰ ਰਾਤ ਵਿੱਚ ਚੱਲ ਕੇ ਪਿੰਡ ਚੂਹੜਪੁਰ ਵਿਖੇ ਇੱਕ ਝਾੜੀ ਹੇਠਾਂ ਆਰਾਮ ਕੀਤਾ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਸੰਖੇਪ ਇਤਿਹਾਸ ਪਹਿਲਾਂ ਸੁਣਾ ਚੁੱਕਾ ਹਾਂ, ਜੰਡ ਸਾਹਿਬ ਦੇ ਕੋਲੇ ਤੁਹਾਨੂੰ ਜੰਡ ਸਾਹਿਬ ਦੇ ਦਰਸ਼ਨ ਵੀ ਕਰਾਏ ਹਨ ਤੇ ਇਹ ਸੰਖੇਪ ਇਤਿਹਾਸ ਤੁਸੀਂ ਦੇਖ ਸਕਦੇ ਹੋ। ਥੱਲੇ ਗੁਰਦੁਆਰਾ ਚਰਨ ਕਮਲ ਸਾਹਿਬ ਦੀ ਫੋਟੋ ਹੈ ਤੇ ਦੂਜਾ ਹੈ ਜੀ ਗੁਰਦੁਆਰਾ ਸ੍ਰੀ ਗਣੀ ਖਾਂ ਨਵੀਂ ਖਾਂ, ਤੀਸਰੀ ਫੋਟੋ ਹੈ ਜੀ ਗੁਰਦੁਆਰਾ ਚੁਬਾਰਾ ਸਾਹਿਬ, ਚੌਥੀ ਫੋਟੋ ਹੈ ਜੀ ਗੁਰਦੁਆਰਾ ਸ੍ਰੀ ਕਿਰਪਾਨ ਭੇਟ ਸਾਹਿਬ। ਤੁਸੀਂ ਦਰਸ਼ਨ ਕਰ ਚੁੱਕੇ ਹੋ। ਆਓ ਆਪਾਂ ਹੁਣ ਬਾਹਰ ਨੂੰ ਚੱਲੀਏ ਜੀ। ਤੁਹਾਨੂੰ ਹੁਣ ਮੈਂ ਲੰਗਰ ਹਾਲ ਵੱਲ ਲੈ ਕੇ ਜਾਨਾ ਜੀ। ਆਓ ਸੰਗਤ ਜੀ, ਸਰੋਵਰ ਸਾਹਿਬ ਦੇ ਤੁਸੀਂ ਪਹਿਲਾਂ ਇਸ਼ਨਾਨ, ਸਰੋਵਰ ਸਾਹਿਬ ਦੇ ਮਾਫ ਕਰਨਾ, ਸਰੋਵਰ ਸਾਹਿਬ ਦੇ ਦਰਸ਼ਨ ਮੈਂ ਤੁਹਾਨੂੰ ਪਹਿਲਾਂ ਕਰਵਾ ਹੀ ਚੁੱਕਿਆ ਹਾਂ ਜੀ। ਦਰਬਾਰ ਸਾਹਿਬ ਦੇ ਵਿੱਚ ਕਥਾ ਸਮਾਪਤ ਹੋ ਚੁੱਕੀ ਹੈ ਤੇ ਕੀਰਤਨ ਸ਼ੁਰੂ ਹੋ ਚੁੱਕਾ ਹੈ। ਚਲੋ ਆਓ ਆਪਾਂ ਗੁਰੂ ਕੇ ਲੰਗਰਾਂ ਵੱਲ ਨੂੰ ਚੱਲੀਏ। ਸਾਹਮਣੇ ਗੁਰੂ ਕੇ ਲੰਗਰ ਆ, ਆਪਾਂ ਉਧਰ ਹੀ ਜਾ ਰਹੇ ਹਾਂ ਜੀ। ਸੰਗਤ ਜੀ ਦਰਸ਼ਨ ਕਰੋ ਜੀ ਤੇ ਲੰਗਰ ਛਕ ਚੱਲੀਏ। ਤੇ ਸਾਹਮਣੇ ਵੀ ਸੇਵਾਦਾਰ ਸਾਹਿਬ ਜੀ ਦੇ ਕੁਆਟਰ ਵਗੈਰਾ ਨੇ, ਉਧਰ ਸਟੋਰ ਹੈ, ਵਾਸ਼ਰੂਮ ਵੀ ਉਧਰ ਹੀ ਹਨ ਤੇ ਇੱਧਰ ਪਾਰਕਿੰਗ ਵਗੈਰਾ ਵਿੱਚ ਹੀ ਕਾਰ ਕਾਰ ਸੇਵਾ ਦਾ ਕੰਮ ਚੱਲਦਾ ਪਿਆ। ਸੰਗਤਾਂ ਚਾਹ ਦਾ ਲੰਗਰ ਛਕ ਰਹੀਆਂ ਨੇ ਤੇ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ ਦੇ ਜੰਗਲਾਂ ਵਿੱਚ ਦਰਸ਼ਨ ਕਰੋ ਸੰਗਤ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਮਾਛੀਵਾੜੇ ਦੇ ਜੰਗਲਾਂ ਵਿੱਚ ਸਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੂਲ ਸੁਰਾਹੀ ਖੰਜਰ ਪਿਆਲਾ, ਬਿੰਗ ਕਸਾਈਆਂ ਦਾ ਸਹਿਣਾ। ਇਹ ਦਰਬਾਰ ਸਾਹਿਬ ਦੇ ਬੈਕ ਸਾਈਡ ਮੈਂ ਖੜਾ ਜੀ ਤੇ ਉੱਥੇ ਉੱਪਰ ਸ਼ਲੋਕ ਲਿਖਿਆ ਹੋਇਆ ਜੀ, ਦਰਸ਼ਨ ਕਰ ਲਓ ਜੀ। ਵਾਹਿਗੁਰੂ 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 ਵਾਹਿਗੁਰੂ।
ਇੱਧਰ ਹੈਗੀ ਆ ਕਲਗੀਧਰ ਨਿਵਾਸ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਮਾਛੀਵਾੜਾ ਸਾਹਿਬ ਜੀ। ਸਾਹਮਣੇ ਸਰਾਂ 'ਚ ਤੁਸੀਂ ਆ ਕੇ ਠਹਿਰ ਸਕਦੇ ਹੋ ਫ੍ਰੀ ਆਫ ਕਾਸਟ। ਆਪਣਾ ਆਧਾਰ ਕਾਰਡ ਦਿਖਾਓ ਤੇ ਤੁਸੀਂ ਇੱਥੇ ਰਾਤ ਨੂੰ ਠਹਿਰ ਸਕਦੇ ਹੋ। ਤੇ ਆ ਨਾਲ ਲੰਗਰ ਹਾਲ ਤੁਹਾਨੂੰ ਦਿਖਾਈ ਦਿੱਤਾ ਸੀ, ਲੰਗਰ ਹਾਲ ਦਾ ਬੈਕ ਵਾਲਾ ਪਾਸਾ ਜੀ। ਸੰਗਤ ਜੀ, ਆਪਾਂ ਹੁਣ ਇੰਟਰਨੈਸ਼ਨਲ ਸਿੱਖ ਅਜਾਇਬ ਘਰ ਮਾਛੀਵਾੜਾ ਸਾਹਿਬ, ਲੁਧਿਆਣਾ, ਪੰਜਾਬ, ਜੋ ਕਿ ਗੁਰਦੁਆਰਾ ਧੰਨ ਧੰਨ ਸ੍ਰੀ ਚਰਨ ਕਮਲ ਸਾਹਿਬ ਦੇ ਅੰਦਰ ਹੈ। ਆਓ ਆਪਾਂ ਅੰਦਰ ਚੱਲੀਏ ਤੇ ਤੁਹਾਨੂੰ ਸਿੱਖ ਅਜਾਇਬ ਘਰ ਦੇ ਦਰਸ਼ਨ ਕਰਵਾ ਦਈਏ ਜੀ। ਆਓ ਜੀ। ਸਾਹਮਣੇ ਮੈਂ ਤੁਹਾਨੂੰ ਦਿਖਾਇਆ ਸੀ ਵੀ ਉਧਰੋਂ ਆਪਾਂ ਇੱਧਰ ਦੇਖਿਆ ਸੀ, ਆਹ ਗੁਰੂ ਦੇ ਘੋੜਾ ਜੀ ਨੇ, ਘੋੜੇ ਨੇ ਤਿਆਰ ਬਰ ਤਿਆਰ ਖੜੇ ਆ। ਜ਼ੂਮ ਕਰਦਾ ਵਾਂ, ਗੁਰੂ ਸਾਹਿਬ ਦਾ ਘੋੜਾ ਜੀ। ਆਓ ਆਪਾਂ ਅੰਦਰ ਚੱਲੀਏ ਜੀ, ਅਜਾਇਬ ਸਾਹਿਬ ਦੇ ਅਜਾਇਬ ਘਰ ਦੇ ਦਰਸ਼ਨ ਕਰਵਾ ਦਈਏ। ਅਜਾਇਬ ਘਰ ਦੇ ਦਰਸ਼ਨ ਕਰੋ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਮਦਮਾ ਸਾਹਿਬ ਵਿਖੇ ਭਾਈ ਮਨੀ ਸਿੰਘ ਜੀ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਲਿਖਵਾਉਂਦੇ ਹੋਏ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਜੀ। ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਮਾਤਾ ਸੁੰਦਰ ਕੌਰ ਜੀ ਅਤੇ ਮਾਤਾ ਸਾਹਿਬ ਕੌਰ ਜੀ ਦਿੱਲੀ ਤੋਂ ਤਲਵੰਡੀ ਸਾਬੋ ਕੀ ਆਏ। ਗੁਰੂ ਜੀ ਪਾਸੋਂ ਚਾਰੇ ਸਾਹਿਬਜ਼ਾਦਿਆਂ ਦੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਗਾਥਾ ਸੁਣਨ ਤੇ ਉਹਨਾਂ ਦੇ ਨੈਣ ਭਰ ਆਏ। ਸਤਿਗੁਰਾਂ ਨੇ ਸਭ ਨੂੰ ਪ੍ਰਭੂ ਦਾ ਭਾਣਾ ਮਿੱਠਾ ਕਰਕੇ ਮੰਨਣ ਦਾ ਉਪਦੇਸ਼ ਦਿੱਤਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੀਆਂ ਪੁਰਾਣੀਆਂ ਫੋਟੋਆਂ ਤੁਸੀਂ ਦੇਖ ਸਕਦੇ ਹੋ। ਇਹ ਵੀ ਦੇਖੋ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਨਵੀਂ ਭੇਟ ਹੋਈ ਬੰਦੂਕ ਦਾ ਨਿਸ਼ਾਨਾ ਪਰਖਣ ਲਈ ਭਾਈ ਡੱਲੇ ਨੂੰ ਕਿਹਾ, ਪਰ ਡੱਲੇ ਦੇ ਜਵਾਨਾਂ ਵੱਲੋਂ ਜਵਾਬ ਮਿਲਣ ਤੇ ਗੁਰੂ ਸਾਹਿਬ ਜੀ ਦੇ ਸਿੰਘ ਭਾਈ ਵੀਰ ਸਿੰਘ ਤੇ ਭਾਈ ਧੀਰ ਸਿੰਘ ਇੱਕ ਦੂਜੇ ਤੋਂ ਪਹਿਲਾਂ ਦੌੜ ਕੇ ਅੱਗੇ ਆਉਂਦੇ ਹੋਏ ਉਹ ਦੇਖ ਸਕਦੇ ਹੋ। ਇਸੇ ਤਰ੍ਹਾਂ ਹੋਰ ਵੀ ਕਈ ਤਰ੍ਹਾਂ ਦੀਆਂ ਇੱਥੇ ਅਜਾਇਬ ਘਰ ਗੁਰਦੁਆਰਾ ਚਰਨ ਕਮਲ ਜੀ ਸਾਹਿਬ ਜੀ ਦੇ ਮਾਛੀਵਾੜਾ ਸਾਹਿਬ ਵਿਖੇ ਦੇਖ ਸਕਦੇ ਹੋ ਫੋਟੋਆਂ ਲੱਗੀਆਂ ਹੋਈਆਂ ਨੇ, ਪੁਰਾਣੀਆਂ ਤਸਵੀਰਾਂ ਜੋ ਕਿ ਹੱਥ ਦੀਆਂ ਬਣੀਆਂ ਹੋਈਆਂ ਨੇ, ਇਹ ਦੇਖ ਸਕਦੇ ਹੋ ਜੀ। ਸ੍ਰੀ ਗੁਰੂ ਗੋਬਿੰਦ ਸਿੰਘ ਉੱਚ ਦੇ ਪੀਰ ਬਣ ਕੇ ਮਾਛੀਵਾੜੇ ਤੋਂ ਕਟਾਣਾ ਸਾਹਿਬ ਪਹੁੰਚੇ। ਇੱਥੋਂ ਅਗਾਂਹ ਨੂੰ ਜਾਣ ਤੋਂ ਪਹਿਲਾਂ ਸੰਗਤਾਂ ਨਾਲ ਬਚਨ ਕੀਤੇ ਅਤੇ ਅਰਦਾਸ ਕਰਕੇ ਦੇਗ ਵਰਤਾਈ। ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਗਣੀ ਖਾਂ ਤੇ ਨਵੀਂ ਖਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਉੱਚ ਦਾ ਪੀਰ ਬਣਾ ਕੇ ਮਾਛੀਵਾੜੇ ਤੋਂ ਚੱਲੇ ਤਾਂ ਸ੍ਰੀ ਸ਼ਹਿਰ ਦੇ ਬਾਹਰ ਮੁਗਲ ਫੌਜ ਨੂੰ ਰੋਕ ਮੁਗਲ ਫੌਜ ਮਾਫ ਕਰਨਾ ਜੀ, ਮੁਗਲ ਫੌਜ ਨੇ ਰੋਕ ਲਿਆ ਤੇ ਕਾਜੀ ਪਾਸੋਂ ਉੱਚ ਦੇ ਪੀਰ ਦੀ ਸ਼ਨਾਖਤ ਕਰਵਾ ਰਹੇ ਹਨ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਇਸ ਤਰ੍ਹਾਂ ਦੀਆਂ ਹੋਰ ਵੀ ਕਈ ਫੋਟੋਆਂ ਹਨ। ਇਹ ਜਿਹੜੀ ਤਸਵੀਰ ਤੁਸੀਂ ਦੇਖ ਰਹੇ ਹੋ, ਇਹ ਮਾਛੀਵਾੜੇ ਦੇ ਜੰਗਲਾਂ ਵਿੱਚ ਟਿੰਡ ਦਾ ਸਰ੍ਹਾਣਾ ਲਾ ਕੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਆਰਾਮ ਕਰ ਰਹੇ ਹਨ ਜੰਡ ਦੇ ਦਰਖਤ ਹੇਠਾਂ ਜੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਤੁਹਾਡੀ ਸਿੱਖੀ। ਇਹ ਵੀ ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਸੰਗਤ ਸਿੰਘ ਜੀ ਨੂੰ ਸੁਨਹਿਰੀ ਪੋਸ਼ਾਕਾਂ ਪਹਿਨ ਕੇ ਕਲਗੀ ਸਜਾ ਰਹੇ ਹਨ। ਇਹ ਵੱਡੇ ਸਾਹਿਬਜ਼ਾਦੇ ਮੈਦਾਨੇ ਜੰਗ ਅੰਦਰ ਜੂਝਦੇ ਹੋਏ। ਇਹ ਵੀ ਮੈਦਾਨੇ ਜੰਗ ਦੀ ਹੀ ਫੋਟੋ ਹੈ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਜੰਗ ਵੇਲੇ ਦੀ। ਇਹ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜੀ ਨੇ ਜਦੋਂ ਰੋਪੜ ਸੁਰੱਖਿਅਤ ਥਾਂ ਲਈ ਭੱਠੇ ਕੋਲ ਮਜ਼ਦੂਰਾਂ ਨੂੰ ਪੁੱਛਿਆ, ਪਰ ਮਜ਼ਦੂਰਾਂ ਨੇ ਮਜ਼ਾਕ ਨਾਲ ਭੱਠੇ ਵੱਲ ਇਸ਼ਾਰਾ ਕੀਤਾ, ਜਿਸ ਤੇ ਗੁਰੂ ਜੀ ਨੇ ਆਪਣਾ ਘੋੜਾ ਤਪਦੇ ਭੱਠੇ ਉੱਤੇ ਚੜ੍ਹਾ ਦਿੱਤਾ। ਘੋੜੇ ਦੇ ਪੌੜ ਰੱਖਦੇ ਸਾਰ ਭੱਠਾ ਠੰਡਾ ਹੋ ਗਿਆ। ਕਿਸੇ ਦਿਨ ਸੰਗਤ ਜੀ ਉੱਧਰ ਦੇ ਵੀ ਮੈਂ ਤੁਹਾਨੂੰ ਰੋਪੜ ਜਿਹੜਾ ਗੁਰਦੁਆਰਾ ਭੱਠਾ ਸਾਹਿਬ ਹੈ ਉਸ ਦੇ ਵੀ ਮੈਂ ਦਰਸ਼ਨ ਕਰਵਾਵਾਂਗਾ। ਆਓ ਸੰਗਤ ਜੀ, ਅੱਗੇ ਇਸ ਤਰ੍ਹਾਂ ਦੀਆਂ ਹੋਰ ਕਾਫੀ ਨੇ ਇਹ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਸਰਸਾ ਨਦੀ ਪਾਰ ਕਰਨ ਸਮੇਂ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵਿਛੜ ਗਿਆ ਸੀ। ਜਦੋਂ ਪਰਿਵਾਰ ਵਿਛੋੜਾ ਪੈ ਗਿਆ ਸੀ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਰਸਾ ਕਿਨਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਸ਼ਾਹੀ ਫੌਜਾਂ ਨੂੰ ਰੋਕਣ ਲਈ ਸਾਹਿਬਜ਼ਾਦਾ ਅਜੀਤ ਸਿੰਘ ਤੇ ਚੋਣਵੇਂ ਸਿੰਘਾਂ ਭਾਈ ਉਦੇ ਸਿੰਘ, ਭਾਈ ਜੀਵਨ ਸਿੰਘ ਨੂੰ ਕਿਹਾ ਤੇ ਉਸੇ ਜੰਗ ਦੇ ਮੈਦਾਨ ਵਿੱਚ ਆਸਾ ਦੀ ਵਾਰ ਦਾ ਕੀਰਤਨ ਕੀਤਾ, ਨਿਤਨੇਮ ਵਿੱਚ ਫਰਕ ਨਾ ਪੈਣ ਦਿੱਤਾ। ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ। ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਸੋਲਾਂ ਸੌ ਨੜਿਨਵੇਂ ਈਸਵੀ ਵਿੱਚ ਦੀ ਵਿਸਾਖੀ ਤੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਖਾਲਸਾ ਪੰਥ ਦੀ ਸਾਜਨਾ ਕੀਤੀ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਧੰਨ ਹੋ ਜੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਮੇਰੇ ਵੀਰ ਮੇਰੇ ਇਸ ਚੈਨਲ ਤੇ ਗੁਰਦੁਆਰਾ ਸਾਹਿਬ ਮੰਦਰਾਂ ਦੇ ਦਰਸ਼ਨ ਦੇਖ ਰਹੇ ਹਨ, ਜਿਹੜੇ ਕੋਈ ਬਾਹਰ ਬੈਠੇ ਆ ਕੈਨੇਡਾ, ਅਮਰੀਕਾ ਜਾਂ ਭਾਰਤ ਵਿੱਚ ਜਾਂ ਕਿਤੇ ਵੀ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਖਰ ਵਿੱਚ ਮੇਰੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਸੰਗਤ ਜੀ ਮੈਨੂੰ ਕਮੈਂਟ ਕਰਕੇ ਵੀ ਦੱਸ ਦਿਆ ਕਰੋ ਵੀ ਕਿੱਦਾਂ ਦਾ ਲੱਗਾ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।